ਹੈਗਾ ਮੇਰੇ ਕੋਲ ਨੰਬਰ ਆਪਣਾ, ਬੇਲੀ ਲੱਗਿਆ। ਓਏ ਉਹ ਜਦੋਂ ਆਉਂਦੇ ਆ ਨਾ ਉਦੋਂ
ਠੀਕ ਹੈ, ਠੀਕ ਹੈ, ਠੀਕ ਹੈ। ਪੈ ਗਿਆ, ਪੈ ਗਿਆ, ਪੈ ਗਿਆ, ਪਾਸੇ ਪੈ ਗਿਆ। ਨਹੀਂ ਨਿਕਲਿਆ।
ਕੀ ਕਰਨਾ?
ਗੱਡੀ ਆਪਣੀ ਇੱਥੇ ਲਈ? ਨਹੀਂ, ਆਪਣੀ ਗੱਡੀ ਇੱਥੇ ਆ, ਮਹਿਕਮਾ ਲਗਾਉਂਦਾ ਇੱਥੇ, ਆਪੇ ਲੈ ਜਾਣਗੇ ਉਹ।
ਚਲੋ ਵਧੀਆ।
ਹੋ ਗਈ ਗੱਲ ਉਹਨਾਂ ਨਾਲ, ਹੋ ਗਈ ਗੱਲ ਉਹਨਾਂ ਨਾਲ।
ਹਾਂ, ਇੱਕ ਬਾਈ ਵੇਖ ਲਓ, ਵੇਖ ਲਓ, ਇੱਕ ਮਿੰਟ।
ਦੋ ਮਿੰਟ
ਅਗਲਾ ਬੰਦਾ ਪਿੱਛੇ ਅੱਪ ਕਰਕੇ ਥੋੜੇ ਉੱਪਰ ਪੂਛ ਦੇ ਨਾਲ ਬੰਨੇ ਜਾਣ ਦਾ।
ਫੜੀ ਦੀ ਪੇ।
ਰੱਸਾ ਖੋਲ, ਰੱਸਾ ਖੋਲ ਲੈਂਦੇ ਜੀ।
ਜਾ ਕੇ ਬਚਾ ਕੇ ਬਚਾ ਕੇ।
ਆਰਾਮ ਨਾਲ, ਆਰਾਮ ਨਾਲ।
ਥੱਲੇ
ਚਾਬੀ ਵਿੱਚ ਡਿੱਗ ਪਈ ਕਿਤੇ।
ਚਾਬੀ ਕਾਹਦੇ ਆ? ਲਓ ਜੀ।
ਆਖਰੀ ਉਮੀਦ ਫਾਊਂਡੇਸ਼ਨ, ਗੋਤਾਖੋਰ ਪ੍ਰਗਟ ਸਿੰਘ, ਆਨਲਾਈਨ ਫ੍ਰੀ ਸੇਵਾ, ਹਰਿਆਣਾ ਕੁਰੂਕਸ਼ੇਤਰ। ਔਰ ਦਸ ਦਿਨਾਂ ਤੋਂ ਮੇਰੇ ਕੋਲ ਅਹ, ਇਸ ਪਿੰਡ ਤੋਂ ਵੀਡੀਓ ਕਾਲ ਕੀਤੀ ਜਾ ਰਹੀਆਂ ਸਨ ਕਿ ਇੱਕ ਬਹੁਤ ਵੱਡਾ ਘੜਿਆਲ ਹੈ ਸੱਤ ਫੁੱਟ ਦੇ ਆਸ-ਪਾਸ ਦਾ, ਭਾਜੀ ਤੁਸੀਂ ਆਓ, ਰੈਸਕਿਊ ਕਰੋ। ਇਹਨਾਂ ਨੇ ਮਹਿਕਮੇ ਨਾਲ ਗੱਲ ਕੀਤੀ, ਲੇਕਿਨ ਮਹਿਕਮੇ ਨੇ ਇਹਨਾਂ ਦੀ ਮਦਦ ਨਹੀਂ ਕੀਤੀ। ਸੋ ਅੱਜ ਆਪਣੀ ਟੀਮ ਦੇ ਛੇ ਮੈਂਬਰ ਲੈ ਕੇ ਇੱਥੇ ਮੈਂ ਪਹੁੰਚਿਆ ਸਰ। ਦੋ ਘੰਟਿਆਂ 'ਚ ਅਸੀਂ ਇਸ ਖੁੰਖਾਰ ਕ੍ਰੋਕੋਡਾਈਲ ਨੂੰ, ਅਹ, ਘੜਿਆਲ ਨੂੰ ਰੈਸਕਿਊ ਕਰ ਲਿਆ। ਮਹਿਕਮੇ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ, ਜਿਵੇਂ ਮਹਿਕਮਾ ਇੱਥੇ ਪਹੁੰਚੇਗਾ ਉਹਨਾਂ ਦੇ ਹਵਾਲੇ ਅਸੀਂ ਕਰ ਦਿਆਂਗੇ। ਇਹਦਾ ਸੱਤ ਫੁੱਟ ਦੇ ਆਸ-ਪਾਸ ਲੰਬਾਈ ਹੈ ਔਰ ਕੁਇੰਟਲ ਦੇ ਆਸ-ਪਾਸ ਇਹਦਾ weight ਹੈ। ਦੋ ਘੰਟੇ ਦੇ ਰੈਸਕਿਊ ਦੌਰਾਨ ਇਹਨੂੰ ਫੜ ਲਿਆ। ਭਾਜੀ, ਮੈਂ ਚੌਵੀ ਸਾਲਾਂ ਤੋਂ ਇਹ ਇਨਸਾਨੀਅਤ ਦੀ ਫ੍ਰੀ ਆਫ ਕੋਸਟ ਸੇਵਾ ਨਿਭਾ ਰਿਹਾ। ਅੱਜ ਵੀ ਆਪਣੇ ਪੱਲੋਂ ਦਸ ਵੀਹ ਹਜ਼ਾਰ ਰੁਪਇਆ ਲਾ ਕੇ ਸਿਰਫ ਇਸ ਕਰਕੇ ਆਇਆ ਕਿ ਦੋ ਮਹੀਨੇ ਤੋਂ ਇਸ ਏਰੀਏ ਦੇ ਜ਼ਿਮੀਂਦਾਰ ਵੀਰ, ਕਿਸਾਨ ਵੀਰ ਡਰ ਦੇ ਮਾਹੌਲ 'ਚ ਸਨ, ਖੌਫ ਸੀ। ਬੱਚੇ ਨਹਾਉਂਦੇ ਹਨ, ਨਿੱਕੇ ਨਿੱਕੇ ਬੱਚੇ ਆਪਣੇ ਜੋ ਆ ਡੈਡੀ, ਚਾਚੇ, ਤਾਏ ਉਹਨਾਂ ਦੇ ਮਗਰ ਚਾਹ ਪਾਣੀ ਵੀ ਲੈ ਕੇ ਸਰ ਜਵਾਏ ਤੋਂ ਨਿਕਲਦੇ ਸਨ। ਸਾਰਿਆਂ ਦੇ ਅੰਦਰ ਇੱਕ ਖੌਫ ਬਣਿਆ ਹੋਇਆ ਸੀ। ਉਸ ਖੌਫ ਨੂੰ ਵੇਖਦੇ ਹੋਏ ਮੈਂ ਆਪਣੀ ਸਿਰ ਧੜ ਦੀ ਬਾਜੀ ਲਾ ਕੇ, ਆਪਣੀ ਟੀਮ ਲੈ ਕੇ, ਆਪਣਾ ਪੱਲਾ ਖਰਚਾ ਕਰਕੇ ਇਹਨਾਂ ਲੋਕਾਂ ਦੀ ਮਦਦ ਕਰਨ ਆਇਆ ਔਰ ਉਹਦੇ ਵਿੱਚ ਮੈਂ ਕਾਮਯਾਬ ਵੀ ਹੋਇਆ ਔਰ ਇਹਨੂੰ ਫੜ ਵੀ ਲਿਆ। ਬਿਲਕੁਲ ਫ੍ਰੀ ਆਫ ਕੋਸਟ ਸੇਵਾ ਭਾਜੀ। ਬਸ ਇਹੀ ਅਪੀਲ ਹੈ, ਸਤਾਨਵੇਂ ਦੋ ਸੌ ਤਿਰਾਨਵੇਂ ਚੌਂਤੀ ਨੌ ਸੌ ਇਕਾਨਵੇਂ, ਸਤਾਨਵੇਂ ਦੋ ਸੌ ਤਿਰਾਨਵੇਂ ਚੁਹੱਤਰ ਨੌ ਸੌ ਇਕਾਨਵੇਂ ਮੇਰਾ ਨੰਬਰ ਹੈ। ਤੁਸੀਂ ਜੁੜ ਕੇ ਸਹਿਯੋਗ ਸੇਵਾ ਕਰ ਸਕਦੇ ਹੋ।
ਜੀ, ਮੇਰਾ ਨਾਮ ਕਮਰਪਾਲ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਤੇ ਮੇਰਾ ਪਿੰਡ ਜੀ ਧੌਲਾ ਕਿੰਗਰਾ ਜੀ।
ਤੇ ਇੱਥੇ ਪਿਛਲੇ ਕਾਫੀ ਦਿਨਾਂ ਤੋਂ ਨਾ ਜੀ ਜਿਹੜਾ ਲਾਲ ਬਾਈ ਰਜਵਾਹਾ ਹੈ, ਇਸ ਦੇ ਅਸੀਂ ਹਿੱਸੇਦਾਰ ਹਾਂ। ਠੀਕ ਹੈ ਜੀ। ਇਸ ਰਜਵਾਹੇ ਦੇ ਵਿੱਚ ਪਿਛਲੇ ਦਿਨਾਂ ਤੋਂ ਸੱਤ ਅੱਠ ਫੁੱਟ ਦਾ ਇੱਕ ਘੜਿਆਲ ਦੇਖਿਆ ਗਿਆ, ਜਿਸ ਨੂੰ ਵੱਖ-ਵੱਖ ਲੋਕਾਂ ਵੱਲੋਂ ਥੋੜ੍ਹੇ-ਥੋੜ੍ਹੇ ਟਾਈਮ ਬਾਅਦ ਦੇਖਿਆ ਜਾ ਰਿਹਾ ਹੈ। ਤੇ ਇਸ ਨੂੰ ਫੜਨ ਜਾਂ ਰੈਸਕਿਊ ਕਰਨ ਲਈ ਅਸੀਂ ਪ੍ਰਗਟ ਸਿੰਘ ਸੰਧੂ ਵਰਗਿਆਂ ਨਾਲ ਥੋੜ੍ਹਾ ਸੰਪਰਕ ਬਣਾਇਆ ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇਹਨਾਂ ਨੂੰ ਰੈਸਕਿਊ ਕਰਕੇ ਇੱਥੋਂ ਲਿਜਾਇਆ ਜਾਵੇ ਤਾਂ ਕਿ ਇੱਥੇ ਕਿਸੇ ਤਰੀਕੇ ਦਾ ਕੋਈ ਮਾਲੀ ਜਾਂ ਜਾਨੀ ਨੁਕਸਾਨ ਨਾ ਹੋ ਸਕੇ ਜੀ, ਕਿਉਂਕਿ ਹੁਣ ਆਪਾਂ ਮੋਗਾ ਛੱਡਣਾ ਹੈ, ਬੰਦ ਕਰਨਾ ਹੈ, ਤੇ ਇਹਦੇ ਲਈ ਆਪਾਂ ਨੂੰ ਪਾਣੀ 'ਚ ਉਤਰਨਾ ਪੈਂਦਾ ਜੀ, ਤਾਂ ਹੋ ਸਕਦਾ ਨੁਕਸਾਨ।
ਅੱਛਾ, ਪ੍ਰਗਟ ਸਿੰਘ ਨਾਲ ਸੰਪਰਕ ਕਿਵੇਂ ਹੋਇਆ ਤੁਹਾਡਾ, ਜੇ ਗੱਲ ਕੀਤੀ ਜਾਵੇ?
ਅਸੀਂ ਇਹਨਾਂ ਦੇ ਇੰਸਟਾਗ੍ਰਾਮ ਤੇ ਵੀਡੀਓਜ਼ ਦੇਖਦੇ ਰਹਿੰਦੇ ਹਾਂ ਹਨਾ, ਵੀ ਇਹ ਜਿਹੜੇ ਮਤਲਬ ਨਹਿਰਾਂ ਦੇ ਵਿੱਚ ਕੋਈ ਹਾਦਸਾ ਹੋ ਜਾਂਦਾ, ਲਾਸ਼ਾਂ ਵਗੈਰਾ ਕੱਢਦੇ ਰਹਿੰਦੇ ਜਾਂ ਘੜਿਆਲ ਜਾਂ ਹੋਰ ਮਗਰਮੱਛ ਫੜਦੇ ਰਹਿੰਦੇ ਆ। ਤਾਂ ਅਸੀਂ ਉੱਥੋਂ ਇਹਨਾਂ ਦੀ ਵੀਡੀਓ ਦੇਖੀ ਤੇ ਅਸੀਂ ਇਹਨਾਂ ਨਾਲ ਸੰਪਰਕ ਬਣਾਇਆ। ਇਹ ਹੈਗਾ ਜੀ ਅੱਠ ਫੁੱਟ ਦਾ। ਇੱਥੇ ਘੱਟੋ ਘੱਟ ਜੀ ਦੋ ਮਹੀਨਿਆਂ ਦੇ ਆਸੇ-ਪਾਸੇ ਸਮਾਂ ਹੋ ਗਿਆ ਇਹਨੂੰ ਇੱਥੇ ਫਿਰਦੇ ਨੂੰ।
ਨੂੰ ਤੁਸੀਂ ਰੈਗੂਲਰ
ਨੁਕਸਾਨ ਹਜੇ ਤੱਕ ਕਿਸੇ ਨੂੰ ਨਹੀਂ ਪਹੁੰਚਾਇਆ। ਦਿੱਕਤ ਹੈਗੀ ਹੈ ਜੀ ਬਿਲਕੁਲ, ਕਿਉਂਕਿ ਇੱਕ ਤਾਂ ਜਿਸ ਚੀਜ਼ ਨੂੰ ਨੌਲੇਜ ਹੋਊਗੀ ਉਹ ਬੰਦਾ ਤਾਂ ਇਸ ਤੋਂ ਘੱਟ ਡਰੂਗਾ ਜੀ, ਕਿਉਂਕਿ ਆਪਾਂ ਨੂੰ ਪਤਾ ਵੀ ਆਪਾਂ ਇਹ ਤੋਂ ਸੇਫ ਦੂਰੀ ਤੇ ਰਵਾਂਗੇ ਤਾਂ ਆਪਣਾ ਨੁਕਸਾਨ ਨਹੀਂ ਕਰਦਾ। ਕਈ ਵਾਰੀ ਕੋਈ ਅਚਾਨਕ ਕੋਈ ਬੰਦਾ ਕੰਮ ਕਰ ਰਿਹਾ ਜਾਂ ਆਪਣੀ ਲੇਬਰ ਹੈ, ਉਹ ਇਸ ਇਸ ਗੱਲ ਤੋਂ ਡਰਦੇ ਆ, ਕੰਮ ਨਹੀਂ ਕਰਦੇ। ਅੱਜ ਨਹੀਂ ਹਾਲੇ ਤੱਕ ਦੇਖਿਆ ਗਿਆ ਕਿਉਂਕਿ ਧੁੱਪ 'ਚ ਜ਼ਿਆਦਾ ਦਿਖਦਾ ਨਾ, ਤੇ ਇਹਨੂੰ ਪਿਛਲੇ ਦਿਨਾਂ ਦੇ ਵਿੱਚ ਉਹ ਧੁੱਪੇ ਆਮ ਨਾਰਮਲ ਲੋਕਾਂ ਵੱਲੋਂ ਦੇਖਿਆ ਗਿਆ ਤੇ ਉਹ ਪਾਣੀ 'ਚੋਂ ਬਾਹਰ ਆ ਜਾਂਦਾ, ਫਿਰ ਅੰਦਰ ਜਾ ਵੜਦਾ। ਪਾਣੀ ਤਾਂ ਬਹੁਤ ਚੱਲੀ ਜਾਂਦਾ ਸੀ ਪਹਿਲਾਂ ਤੇ, ਪਰ ਅਸੀਂ ਨਹਿਰੀ ਮਹਿਕਮੇ ਨਾਲ ਸੰਪਰਕ ਬਣਾਇਆ, ਜੇਈ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਐਕਸੀਅਨ ਨੂੰ ਅਸੀਂ ਐਪਲੀਕੇਸ਼ਨ ਲਿਖ ਕੇ ਦਿੱਤੀ ਹੈ ਤੇ ਉਹਨਾਂ ਨੇ ਮਾਰਕ ਕਰਨ ਤੋਂ ਬਾਅਦ ਇਹ ਪਾਣੀ ਘਟਾਇਆ ਗਿਆ ਤੇ ਬਿਲਕੁਲ ਬੰਦ ਕੀਤਾ ਗਿਆ। ਮਹਿਕਮੇ ਵੱਲੋਂ ਅਸੀਂ ਸੰਪਰਕ ਕੀਤਾ ਸੀ ਕਿਉਂਕਿ ਉਹਨਾਂ ਨੇ ਐਡੀ ਕੋਈ ਤਰਜੀਹ ਨਹੀਂ ਦਿੱਤੀ, ਤਾਂ ਕਰਕੇ ਹੀ ਸਾਨੂੰ ਪ੍ਰਗਟ ਸਿੰਘ ਨੂੰ ਬੁਲਾਉਣਾ ਪਿਆ।
ਸਰਕਾਰ, ਮਹਿਕਮਾ, ਪ੍ਰਸ਼ਾਸਨ ਵੱਲੋਂ? ਅੱਛਾ।
ਮੈਂ ਤਾਂ ਬਹੁਤ ਜ਼ਿਆਦਾ ਸ਼ਲਾਘਾ ਕਰਦੇ, ਸਾਰੇ ਪਿੰਡ ਵਾਸੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਅੱਜ ਸਾਡੇ ਸਾਨੂੰ ਵੀ ਨੁਕਸਾਨ ਤੋਂ ਬਚਾਉਣਗੇ ਤੇ ਇੱਕ ਜੀਵ ਦੀ ਵੀ ਜਾਨ ਬਚ ਜਾਣੀ। ਡਰ ਤਾਂ ਹੈ, ਚਲੋ ਵੱਖਰੀ ਗੱਲ ਆ ਜੀ ਇੱਕ ਡਰ ਦਾ ਤਾਂ ਨਾ, ਪਰ ਇੰਨਾ ਜੀ ਚਲੋ ਇੱਕ ਇਹ ਬਹੁਤ ਘੱਟ ਗਿਣਤੀ 'ਚ ਪਾਏ ਜਾਂਦੇ ਘੜਿਆਲ ਜੀ। ਹੋ ਸਕਦਾ ਆਪਾਂ ਇਨਸਾਨ ਤੋਂ ਉੱਪਰ ਕੋਈ ਨਹੀਂ, ਹੋ ਸਕਦਾ ਚਾਰ ਦਿਨ ਇਕੱਠੇ ਹੋ ਕੇ ਲੋਕ ਇਹਨੂੰ ਮਾਰ ਵੀ ਸਕਦੇ ਸੀ, ਤੇ ਆਪਾਂ ਕਿਸੇ ਨੂੰ ਮਾਰਨ ਦਾ ਸਿਧਾਂਤ ਹੈ ਨਹੀਂਗਾ ਜੀ ਆਪਣਾ, ਵੀ ਜੀਓ ਤੇ ਜਿਉਣ ਦਿਓ, ਤੇ ਇਹਨੂੰ ਰੈਸਕਿਊ ਕਰਕੇ ਤਾਂ ਜੋ ਬਚਾਇਆ ਜਾ।